Dasuya ਦੇ ਇੱਕ ਚੌਵੀ ਸਾਲਾ ਨੌਜਵਾਨ ਦੀ ਪੁਰਤਗਾਲ ਦੇ ਲਿਸਬਨ ਸ਼ਹਿਰ ਵਿੱਚ ਸੜਕ ਹਾਦਸੇ 'ਚ ਮੌਤ ਹੋ ਜਾਣ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਹੈ। ਨੌਜਵਾਨ ਦੀ ਪਹਿਚਾਣ ਤੇਜਿੰਦਰ ਸਿੰਘ ਪੁੱਤਰ ਭਗਵੰਤ ਸਿੰਘ ਵਾਸੀ ਉਸਮਾਨ ਸ਼ਹੀਦਾਂ ਵਜੋਂ ਹੋਈ ਹੈ। ਹਾਦਸੇ ਦੌਰਾਨ ਕਾਰ ਵਿੱਚ ਪੰਜ ਨੌਜਵਾਨ ਸਵਾਰ ਸਨ, ਜਿਸ ਵਿੱਚ ਤੇਜਿੰਦਰ ਸਿੰਘ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਹੋਰ ਨੌਜਵਾਨਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਹਨ। ਜਾਣਕਾਰੀ ਦਿੰਦੇ ਮ੍ਰਿਤਕ ਨੌਜਵਾਨ ਦੇ ਪਿਤਾ ਭਗਵੰਤ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਸੋਲਾਂ ਮਹੀਨੇ ਪਹਿਲਾਂ ਹੀ ਕਰਜ਼ਾ ਚੱਕ ਕੇ ਆਪਣੇ ਲੜਕੇ ਨੂੰ ਪੁਰਤਗਾਲ ਭੇਜਿਆ ਸੀ ਤਾਂ ਜੋ ਘਰ ਦੀ ਆਰਥਿਕ ਹਾਲਤ ਚੰਗੀ ਹੋ ਸਕੇ। ਐਤਵਾਰ ਸਵੇਰੇ ਰਿਸ਼ਤੇਦਾਰਾਂ ਨੇ ਘਰ ਆ ਕੇ ਉਹਨਾਂ ਦੇ ਪੁੱਤਰ ਦੀ ਸੜਕ ਹਾਦਸੇ 'ਚ ਮੌਤ ਹੋਣ ਦੀ ਸੂਚਨਾ ਦਿੱਤੀ, ਜਿਸ ਤੋਂ ਬਾਅਦ ਮੈਂ ਪੁਰਤਗਾਲ 'ਚ ਆਪਣੇ ਪੁੱਤਰ ਦੇ ਦੋਸਤਾਂ ਅਤੇ ਰਿਸ਼ਤੇਦਾਰਾਂ ਨਾਲ ਸੰਪਰਕ ਕੀਤਾ, ਜਿਨ੍ਹਾਂ ਨੇ ਦੱਸਿਆ ਕਿ ਕੰਮ ਖਤਮ ਕਰਕੇ ਪੰਜ ਦੋਸਤ ਕਾਰ 'ਚ ਸਵਾਰ ਹੋ ਕੇ ਘਰ ਵਾਪਸ ਆ ਰਹੇ ਸਨ। ਕੁਝ ਦੇਰ ਸਫ਼ਰ ਕਰਨ ਤੋਂ ਬਾਅਦ ਕਾਰ ਬੇਕਾਬੂ ਹੋ ਗਈ ਤੇ ਸੜਕ ਕਿਨਾਰੇ ਬਣੇ ਟੋਏ ਵਿੱਚ ਪਲਟ ਗਈ। ਜਿਵੇਂ ਤਿਵੇਂ ਕਰਕੇ ਉਹ ਸਾਰੇ ਨੌਜਵਾਨ ਕਾਰ 'ਚੋਂ ਬਾਹਰ ਨਿਕਲੇ, ਪਰ ਤਜਿੰਦਰ ਸਿੰਘ ਬੇਹੋਸ਼ੀ ਦੀ ਹਾਲਤ ਵਿੱਚੋਂ ਕਾਰ ਵਿੱਚੋਂ ਬਾਹਰ ਕੱਢਿਆ ਗਿਆ। ਜਦੋਂ ਤਜਿੰਦਰ ਸਿੰਘ ਨੂੰ ਉਸ ਦੇ ਦੋਸਤਾਂ ਵੱਲੋਂ ਹੋਸ਼ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਨੂੰ ਹੋਸ਼ ਨਹੀਂ ਆਇਆ। ਉਸ ਤੋਂ ਬਾਅਦ ਉਸ ਨੂੰ ਨੇੜਲੇ ਹਸਪਤਾਲ ਲੈ ਕੇ ਗਏ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਪਰਿਵਾਰ ਨੇ ਪੰਜਾਬ ਅਤੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਪੁੱਤਰ ਦੀ ਮ੍ਰਿਤਕ ਦੇਹ ਨੂੰ ਜਲਦੀ ਤੋਂ ਜਲਦੀ ਵਾਪਸ ਪੰਜਾਬ ਲਿਆਂਦਾ ਜਾਵੇ ਤਾਂ ਜੋ ਅਸੀਂ ਆਪਣੇ ਹੱਥਾਂ ਨਾਲ ਆਪਣੇ ਪੁੱਤਰ ਦਾ ਅੰਤਿਮ ਸੰਸਕਾਰ ਕਰ ਸਕੀਏ।
ਤੁਹਾਡਾ ਬੇਟਾ ਕਦੋਂ ਬਾਹਰ ਗਿਆ ਸੀਗਾ?
ਹਾਏ, ਨੌਵੇਂ ਮਹੀਨੇ ਗਿਆ।
ਬਾਈ 'ਚ ਗਿਆ ਉਹ। ਹਾਂਜੀ, ਨੌਵੇਂ ਮਹੀਨੇ।
ਕਿਹੜੇ ਸ਼ਹਿਰ 'ਚ?
ਲਿਸਬਨ ਸ਼ਹਿਰ ਏ, ਲਿਸਬਨ ਸ਼ਹਿਰ।
ਲਿਸਬਨ ਸ਼ਹਿਰ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ ਉਹਦੀ ਮੌਤ ਇਸ ਤਰ੍ਹਾਂ ਹੋਈ ਹੈ?
ਹਾਏ ਸਾਨੂੰ ਹਾਏ
ਸਾਨੂੰ ਪਰਸੋਂ ਪਤਾ ਲੱਗ ਗਿਆ, ਨੌ ਵਜੇ ਉਹਦੀ ਗੱਲ ਹੋਈ ਆ।
ਹੂੰ।
ਅੱਠ ਹਾਏ ਜਿੰਨਾਂ ਨੇ ਉੱਥੋਂ ਫੋਨ ਕੀਤਾ ਨਾ, ਮੇਰੀ ਭਾਬੀ ਲੱਗਦੀ, ਉਹਦਾ ਭਰਾ ਹੀ
ਸਵੇਰੇ ਛੇ ਵਜੇ ਆਏ ਆ ਸਾਨੂੰ ਕਹਿਣ। ਹਾਂਜੀ, ਜਿਹਨਾਂ ਦੇ ਜਿਹਨਾਂ ਫੋਨ ਕੀਤਾ ਉਹਨੂੰ।
ਕਿਸ ਤਰ੍ਹਾਂ ਕੀ ਕੀ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਹੋਇਆ ਸੀਗਾ?
ਉੱਥੇ। ਹਾਂ, ਕੰਮ ਤੋਂ ਆਉਂਦੇ ਹਨ ਪਏ, ਪੰਜ ਜਾਣੇ ਹਨ।
ਐਕਸੀਡੈਂਟ ਹੀ ਹੋਇਆ ਉਹਦਾ। ਹੂੰ ਗੱਡੀ ਪਲਟੀ ਆ।
ਕਿੰਨੇ ਬੱਚੇ ਤੁਹਾਡੇ?
ਦੋ ਕਾਕੇ ਨੇ।
ਮੇਰੇ ਦੋ ਬੱਚੇ ਨੇ।
ਛੋਟਾ ਸੀ, ਵੱਡਾ ਸੀ?
ਇਹ ਛੋਟਾ ਹੈ
ਮਲੇਸ਼ੀਆ ਏ, ਛੋਟਾ ਹੀ।
ਤਜਿੰਦਰ ਸਿੰਘ ਛੋਟਾ ਸੀ ਜਿਹੜਾ ਮਰਿਆ।
ਹਾਏ ਤਜਿੰਦਰ ਮੇਰਾ।
ਤੁਸੀਂ ਆਪ ਕੀ ਕੰਮ ਕਾਰ ਕਰਦੇ ਹੋ?
ਖੇਤੀ ਏ, ਕਿੱਲਾ ਡੇਢ ਪੈਲੀ ਸਾਡੀ ਤੋਂ।
ਖੇਤੀਬਾੜੀ ਥੋੜ੍ਹੀ ਜਿਹੀ ਪੈਲੀ ਸੀ ਬਸ, ਕਿੱਲਾ ਡੇਢ।
ਹਾਏ, ਮੱਝ ਰੱਖੀ ਇੱਕ
ਹਾਂਜੀ।
ਆਖਰੀ ਵਾਰ ਤੁਹਾਡੀ ਆਪਣੇ ਪੁੱਤ ਨਾਲ ਕਦੋਂ ਗੱਲ ਹੋਈ ਸੀ?
ਗਾਈ ਏ। ਸਾਡੀ ਗੱਲ ਹੋਈ ਏ ਰਾਤ ਨੂੰ ਹੋਈ,
ਆਖਰੀ ਵਾਰੀ ਉਦੋਂ ਪਰਸੋਂ ਹੀ ਨੌ ਵਜੇ ਹੋਈ ਆ
ਕੀ
ਚਾਰ
ਰਾਤ ਨੂੰ।
ਕੀ ਕਹਿੰਦਾ ਸੀ?
ਤਰੀਕ ਰਾਤ ਨੂੰ।
ਕੁਛ ਨਹੀਂ ਉਹਨੇ ਕਿਹਾ ਹੈਗਾ, ਜਿੱਦਾਂ ਠੀਕ ਠਾਕ ਹਾਲ ਚਾਲ ਪੁੱਛਿਆ ਉਹਨੇ ਬਸ।
ਹਾਂ।
ਜਸਵਿੰਦਰ ਕੌਰ ਜੀ, ਤੁਹਾਡੇ ਬ੍ਰਦਰ ਦੀ ਜਿਹੜੀ ਪੁਰਤਗਾਲ ਦੇ ਵਿੱਚ ਇੱਕ ਰੋਡ ਐਕਸੀਡੈਂਟ ਦੇ ਵਿੱਚ ਦੁਰਘਟਨਾ ਹੋ ਗਈ, ਕੀ ਮਾਮਲਾ ਹੋਇਆ ਸਾਰਾ, ਪਰ ਕਿੱਦਾਂ ਗਿਆ ਸੀ ਵਿਦੇਸ਼ ਦੇ ਵਿੱਚ?
ਹਾਏ ਹਾਏ ਹਾਏ
ਹਾਂਜੀ ਜੀ, ਇੱਥੋਂ ਤੁਹਾਨੂੰ ਪਤਾ ਕਿ ਗਰੀਬੀ ਦੇ ਵਿੱਚ ਸਾਰੇ ਬੱਚੇ ਭੇਜੇ ਜਾਂਦੇ ਨੇ।
ਤਾਂ
ਕਰਜ਼ਾ ਚੱਕ ਕੇ ਭੇਜਿਆ ਉਹਨੂੰ। ਅਜੇ ਉਹਨੇ ਸਵਾ ਸਾਲ ਵੀ ਨਹੀਂ ਹੋਇਆ ਉੱਥੇ ਗਏ ਨੂੰ, ਹੁਣ ਹੀ ਉਹਨੂੰ ਕੰਮ ਮਿਲਿਆ ਸੀ।
ਹਾਏ ਹਾਏ
ਕੰਮ ਤੋਂ ਆ ਰਿਹਾ ਸੀ ਤੇ ਆਉਂਦੇ ਉਹਦਾ ਐਕਸੀਡੈਂਟ ਹੋ ਗਿਆ, ਜਿਹਦੇ 'ਚ ਉਹਦੀ ਡੈਥ ਹੋ ਗਈ ਔਨ ਸਪੋਟ।
ਹਾਏ ਹਾਏ, ਪੰਜ ਜਾਣੇ ਸੀ,
ਕਾਹਦੇ ਵਿੱਚ ਸੀ?
ਇਹ ਕਾਰ ਦੇ ਵਿੱਚ ਆ ਰਿਹਾ ਸੀ ਜੀ।
ਕਾਰ ਸੀ।
ਹਾਂਜੀ।
ਹਾਏ
ਆਖਰੀ ਵਾਰੀ ਤੁਹਾਡੀ ਗੱਲ ਹੋਈ ਉਹਨਾਂ ਭਰਾ ਆਪਣੇ?
ਹਾਏ
ਹਾਂ, ਨਹੀਂ, ਇਹਨਾਂ ਦੀ ਮੰਮੀ ਦੀ ਹੋਈ ਹੈ ਗੱਲ, ਕਿਉਂਕਿ ਮੇਰੀ ਨਹੀਂ ਹੋ ਪਾਈ ਤੇ ਮੈਨੂੰ ਤਾਂ ਇਹੀ ਪਤਾ ਲੱਗਾ ਕਿ ਵੀ ਉਹਦੀ ਡੈਥ ਹੋ ਗਈ ਹੈ।
ਹਾਏ ਹਾਏ
ਹਾਂਜੀ।
ਹਾਏ।
ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ?
ਹਾਂਜੀ, ਅਸੀਂ ਇਹੀ ਕਹਾਂਗੇ ਕਿ ਸਾਡਾ, ਮੇਰਾ ਕਹ ਲਓ ਭਰਾ, ਸਾਡਾ ਬੱਚਾ, ਸਾਨੂੰ ਛੇਤੀ ਤੋਂ ਛੇਤੀ ਉਹਦੀ ਲਾਸ਼ ਸਾਡੇ ਤੱਕ, ਡੈੱਡ ਬੋਡੀ ਪਹੁੰਚੇ, ਤਾਂ ਜੋ ਅਸੀਂ ਉਹਨੂੰ ਅਖੀਰੀ ਵਾਰ ਵੀ ਦੇਖ ਸਕੀਏ, ਕਿਉਂਕਿ ਇੰਨੀ ਦੂਰ ਬੈਠਿਆਂ ਇੱਕ ਮਾਂ ਬਾਪ ਦੀ, ਸਾਰੇ ਭੈਣ ਭਰਾਵਾਂ ਦੀ ਹਾਲਤ ਕਿਹੋ ਜਿਹੀ ਹੁੰਦੀ, ਅਸੀਂ ਤੁਹਾਨੂੰ ਉਹ ਬਿਆਨ ਹੀ ਨਹੀਂ ਕਰ ਸਕਦੇ। ਸਾਡੇ ਕੋਲ ਲਫ਼ਜ਼ ਹੀ ਨਹੀਂ ਹੈਗੇ ਕਿ ਅਸੀਂ ਉਹਨੂੰ ਕਿਸ ਤਰ੍ਹਾਂ ਖੋਹ ਲਿਆ ਆ। ਤੁਸੀਂ ਸਾਡੀ ਇਹੀ ਡਿਮਾਂਡ ਹੈ ਕਿ ਸਾਡਾ ਬੱਚਾ ਸਾਡੇ ਤੱਕ ਪਹੁੰਚਾ ਦਿਓ ਜਿਸ ਤਰੀਕੇ।
ਆਇਆ ਰਾਤ ਨੂੰ ਅੱਠ ਵਜੇ ਨੇ।
ਹਾਂਜੀ।
ਉੱਦਾਂ ਮੈਨੂੰ ਸਾਢੇ ਨੌ ਫੋਨ ਕਰਦਾ ਸੀ ਜਦੋਂ ਕੰਮ ਤੋਂ ਆਉਂਦਾ ਸੀ। ਰੋਜ਼ ਹੀ ਉਹਨੇ ਮੈਨੂੰ ਰਾਤ ਨੂੰ ਫੋਨ ਕਰਨਾ ਹੀ ਕਰਨਾ ਏ। ਮੈਨੂੰ ਕਹਿੰਦਾ, ਮੰਮੀ ਤੂੰ ਸੁੱਤੀ ਨਹੀਂ? ਮੈਂ ਕਿਹਾ, ਨਹੀਂ ਤੇਜੀ, ਮੈਂ ਨਹੀਂ ਅਜੇ ਸੁੱਤੀ, ਜੇ ਉਹਦਾ ਨਹੀਂ ਫੋਨ ਆਉਣਾ ਤਾਂ ਮੈਂ ਕਰ ਲੈਣਾ। ਮੈਨੂੰ ਕਹਿੰਦਾ, ਰੋੜਿਆਂ ਦਾ ਮੁੰਡਾ ਆਇਆ ਇੱਥੇ ਗੰਗਾ ਚੱਕ ਤੋਂ, ਕਹਿੰਦਾ ਮੰਮੀ ਮੇਰਾ ਲਾਇਸੈਂਸ ਭੇਜ ਦੇਈ, ਨਾਲੇ ਮੇਰੀ ਚੈਨੀ ਭੇਜ ਦੇਈ, ਚਾਂਦੀ ਦੀ ਸੀ ਇੱਥੇ ਪਈ। ਅਤੇ ਮੈਂ ਕਿਹਾ ਮੈਂ ਤੇਜ ਕੱਪੜੇ ਭੇਜਾਂ? ਕਹਿੰਦਾ ਨਾ ਮੰਮੀ, ਕੱਪੜੇ ਨਾ ਭੇਜੀ, ਮੈਂ ਇੱਥੋਂ ਹੀ ਲੈ ਲੈਣੇ ਨੇ। ਕਹਿੰਦਾ ਮੰਮੀ ਰੋਟੀ ਖਾਧੀ ਆ? ਮੈਂ ਕਿਹਾ ਆਹੋ ਖਾ ਲਈ, ਅਸੀਂ ਜੁੱਲਿਆਂ 'ਚ ਵੜ ਗਏ ਆ, ਮੈਂ ਅੱਜ ਠੰਡੇ ਮੀਂਹ ਪਿਆ ਏ। ਬਸ ਇੰਨੀ ਗੱਲ ਹੋਈ ਮੇਰੇ ਨਾਲ ਆਖਰੀ ਆਖਰੀ ਇੰਨੀ ਗੱਲ ਹੋਈ ਏ।
ਮੌਤ ਦੀ ਸੂਚਨਾ ਜਿਹੜੀ ਕਿਹਨੇ ਦਿੱਤੀ ਸੀ ਉੱਥੇ ਤੁਹਾਨੂੰ?
ਹਾਏ, ਮੌਤ ਦੀ ਸੂਚਨਾ ਮੇਰੀ ਭਾਬੀ ਲੱਗਦੀ ਇੱਥੋਂ ਗੰਗਾ ਚੱਕੋਂ, ਉਹਦਾ ਭਰਾ ਸੀ ਉੱਥੇ, ਉਹਨੇ ਹੀ ਕੰਮ 'ਤੇ ਲਵਾਇਆ ਸੀ ਉਹਨੂੰ। ਉਹਨੇ ਆਪਣੀ ਭੈਣ ਨੂੰ ਤਿੰਨ ਵਜੇ ਦੱਸ ਦਿੱਤਾ, ਉਹ ਮੈਨੂੰ ਛੇ ਵਜੇ ਇੱਥੇ ਦੱਸਣ ਆਈ ਏ। ਪਰ ਮੈਂ ਤਿੰਨ ਵਜੇ ਉੱਠ ਪਈ ਹਾਂ, ਸਾਢੇ ਤਿੰਨ ਦਾ ਅਲਾਰਮ ਏ ਮੇਰਾ, ਮੈਨੂੰ ਸੁੱਝ ਗਈ ਏ। ਮੈਂ ਤਿੰਨ ਵਜੇ ਉੱਠ ਪਈ ਹਾਂ, ਮੈਂ ਇਸ਼ਨਾਨ ਕੀਤਾ, ਪਾਠ ਕੀਤਾ, ਚਾਰ ਪਾਠ ਜਪੁਜੀ ਸਾਹਿਬ ਦੇ ਕੀਤੇ ਨੇ। ਮੈਂ ਅਰਦਾਸ ਕੀਤੀ ਏ, ਬੰਗਲਾ ਸਾਹਿਬ ਤੋਂ ਪਾਠ ਲੱਗਾ ਏ, ਮੈਂ ਅਰਦਾਸ ਕੀਤੀ, ਸੱਚੇ ਪਾਤਸ਼ਾਹ ਮੇਰੇ ਤਜਿੰਦਰ ਦੇ ਮਿਹਰ ਭਰਿਆ ਹੱਥ ਰੱਖੀ ਸਿਰ 'ਤੇ, ਸਭ ਦੇ ਬੱਚਿਆਂ ਦੇ ਸਿਰ 'ਤੇ ਹੱਥ ਮਿਹਰ ਭਰਿਆ ਰੱਖੀ ਬਾਬਾ ਦੀਪ ਸਿੰਘ ਜੀ। ਮੈਂ ਰੋਜ਼ ਇਹੋ ਹੀ ਅਰਦਾਸ ਕਰਨੀ। ਮੈਨੂੰ ਨਹੀਂ ਸੀ ਪਤਾ ਮੇਰਾ ਬੱਚਾ ਵਾ, ਮੇਰਾ ਬੱਚੇ ਨੇ ਮੁੱਕ ਜਾਣਾ।
ਭਾਰਤ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ?
ਹਾਏ, ਮੈਂ ਕਹਿੰਦੀ ਹਾਂ ਜਿੰਨੀ ਛੇਤੀ ਮੇਰੇ ਪੁੱਤ ਦੀ ਲਾਸ਼ ਘੱਲ ਦੋ। ਹਾਏ, ਮੈਂ ਆਪਣੇ ਪੁੱਤ ਨੂੰ ਸ਼ੇਰਾ ਬਣ ਲਾਂ। ਹਾਏ, ਮੈਂ ਆਪਣੇ ਪੁੱਤ ਨੂੰ ਸ਼ੇਰਾ ਬਣ ਲਾਂ। ਮੇਰਾ ਪੁੱਤ ਪੱਚੀਆਂ ਸਾਲਾਂ ਦਾ, ਮੈਂ ਬੜੇ ਵਸਤਾਂ ਨਾਲ ਪਾਲੇ ਸੀ। ਹਾਏ, ਮੇਰਾ ਪੁੱਤ ਮੇਰਾ ਵਸਾਹ ਨਹੀਂ ਸੀ ਖਾਂਦਾ।